ਪੰਜਾਬ ਦੇ ਕਿਸਾਨ ਭਰਾ ਇੱਕ ਵਾਰ ਜ਼ਰੂਰ ਸੋਚਣ, ਜੇਕਰ ਮੋਦੀ ਜੀ ਦੀ ਸਰਕਾਰ ਨੇ ਕਿਸਾਨਾਂ ਦੀਆਂ ਮੁੱਖ ਮੰਗਾਂ ਮੰਨ ਹੀ ਲਈਆਂ ਸਨ ਤਾਂ ਫਿਰ ਇਹ ਅੰਦੋਲਨ ਕਿਉਂ? ਕੀ ਇਹ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਮੋਦੀ ਜੀ ਦੀ ਸਰਕਾਰ ਖਿਲਾਫ ਕੋਈ ਏਜੰਡਾ ਹੈ? ਕਿ ਰਾਹੁਲ ਗਾਂਧੀ ਨੂੰ ਕਿਸਾਨਾਂ ਬਾਰੇ ਟਵੀਟ ਕਰਨ ਤੋਂ ਪਹਿਲਾਂ ਕਾਂਗਰਸ ਨੇ ਸੱਤਰ ਸਾਲਾਂ 'ਚ ਕਿਸਾਨਾਂ ਲਈ ਕੀ ਕੀਤਾ, ਇਹ ਦੱਸਣਾ ਜ਼ਰੂਰੀ ਨਹੀਂ ਸੀ? ਕਾਂਗਰਸ ਅਤੇ ਮੋਦੀ ਸਰਕਾਰ ਦੀ ਕਿਸਾਨਾਂ ਪ੍ਰਤੀ ਸੋਚ ਅਤੇ ਨੀਤੀ ਕੀ ਹੈ? ਇਸ ਰਿਪੋਰਟ ਨੂੰ ਸੁਣ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾਓ। ਸਵਾਲ ਨੰਬਰ ਇੱਕ, ਕੀ ਕਾਂਗਰਸ ਨੇ ਆਪਣੇ ਸੱਤਰ ਸਾਲਾਂ 'ਚ ਕਿਸੇ ਵੀ ਕਿਸਾਨ ਨੂੰ ਇੱਕ ਵੀ ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ? ਜਵਾਬ ਹੈ ਨਹੀਂ। ਮੋਦੀ ਜੀ ਦੀ ਸਰਕਾਰ 'ਚ ਕਿਸਾਨਾਂ ਨੂੰ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਹਰ ਸਾਲ ਛੇ ਹਜ਼ਾਰ ਰੁਪਏ ਸਾਲਾਨਾ ਸਹਾਇਤਾ ਰਾਸ਼ੀ ਦਿੱਤੀ ਜਾ ਰਹੀ ਹੈ। ਸਵਾਲ ਨੰਬਰ ਦੋ, ਪੰਜਾਬ ਦੇ ਕਿਸਾਨਾਂ ਦੀਆਂ ਮੁੱਖ ਫਸਲਾਂ ਕਣਕ, ਝੋਨੇ ਦਾ ਕਾਂਗਰਸ ਨੇ ਕੀ ਮੁੱਲ ਪਾਇਆ? ਆਪਣੇ ਆਪ ਨੂੰ ਕਿਸਾਨਾਂ ਦਾ ਮਸੀਹਾ ਦੱਸਣ ਵਾਲੀ ਕਾਂਗਰਸ ਨੇ ਆਪਣੇ ਕਾਰਜਕਾਲ ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਚੌਦਾਂ ਤੱਕ ਕਣਕ ਦਾ ਮੁੱਲ ਸਿਰਫ ਤੇਰਾਂ ਸੌ ਦਸ ਰੁਪਏ ਪ੍ਰਤੀ ਕੁਇੰਟਲ ਅਤੇ ਝੋਨੇ ਦਾ ਤੇਰਾਂ ਸੌ ਸੱਠ ਪ੍ਰਤੀ ਕੁਇੰਟਲ ਹੀ ਪਾਇਆ। ਇਸ ਦੇ ਉਲਟ ਭਾਜਪਾ ਨੇ ਕਿਸਾਨਾਂ ਦੀ ਜਿੰਸ ਦਾ ਸਹੀ ਮੁੱਲ ਪਾਉਂਦੇ ਹੋਏ ਕਣਕ ਦਾ ਭਾਅ ਦੋ ਹਜ਼ਾਰ ਦੋ ਸੌ ਪਚੱਤਰ ਰੁਪਏ ਪ੍ਰਤੀ ਕੁਇੰਟਲ ਦਿੱਤਾ, ਝੋਨੇ ਦਾ ਦੋ ਹਜ਼ਾਰ ਚਾਲੀ ਰੁਪਏ ਅਤੇ ਹੋਰ ਫਸਲਾਂ ਜਿਵੇਂ ਕਿ ਮੱਕੀ, ਜੌਂ, ਬਾਜਰਾ ਆਦਿ ਦਾ ਰੇਟ ਵੀ ਕਾਂਗਰਸ ਸਰਕਾਰ ਦੇ ਕਾਰਜਕਾਲ ਦੇ ਮੁਕਾਬਲੇ ਲਗਭਗ ਪੰਜਾਹ ਤੋਂ ਸੱਠ ਪ੍ਰਤੀਸ਼ਤ ਤੱਕ ਵਧਾਇਆ। ਸਵਾਲ ਨੰਬਰ ਤਿੰਨ,
ਕੀ ਕਿਸਾਨਾਂ ਨੂੰ ਸਰਕਾਰ ਦੇ ਖਿਲਾਫ ਕਰਨ ਦੀ ਕੋਸ਼ਿਸ਼ ਰਚਣ ਵਾਲੀ ਕਾਂਗਰਸ ਨੇ ਕਿਸੇ ਕਿਸਾਨ ਦੀ ਫਸਲ ਦਾ ਬੀਮਾ ਕੀਤਾ?
ਜਵਾਬ ਹੈ ਨਹੀਂ। ਇਸੇ ਦੇ ਉਲਟ ਭਾਜਪਾ ਨੇ ਫਸਲ ਬੀਮਾ ਯੋਜਨਾ ਤਹਿਤ ਇੱਕ ਲੱਖ ਤੇਤੀ ਹਜ਼ਾਰ ਕਰੋੜ ਰੁਪਏ ਤੋਂ ਵੱਧ ਕਿਸਾਨਾਂ ਨੂੰ ਭੁਗਤਾਨ ਕੀਤਾ। ਸਵਾਲ ਨੰਬਰ ਚਾਰ, ਕੀ ਕਾਂਗਰਸ ਨੇ ਕਦੇ ਕਿਸਾਨਾਂ ਨੂੰ ਕ੍ਰੈਡਿਟ ਕਾਰਡ ਵਰਗੀ ਕੋਈ ਸਹੂਲਤ ਦਿੱਤੀ? ਜਵਾਬ ਹੈ ਨਹੀਂ। ਇਸੇ ਦੇ ਉਲਟ ਕਿਸਾਨਾਂ ਦੀ ਭਾਈਵਾਲ ਮੋਦੀ ਸਰਕਾਰ ਨੇ ਚਾਰ ਕਰੋੜ ਤੋਂ ਵੱਧ ਕਿਸਾਨਾਂ ਨੂੰ ਸਾਲਾਨਾ ਚਾਰ ਫੀਸਦ ਵਿਆਜ ਵਾਲੇ ਕਿਸਾਨ ਕ੍ਰੈਡਿਟ ਕਾਰਡ ਦੀ ਸਹੂਲਤ ਦਿੱਤੀ। ਇਸੇ ਤਰ੍ਹਾਂ ਭਾਜਪਾ ਨੇ ਪ੍ਰਧਾਨ ਮੰਤਰੀ ਕ੍ਰਿਸ਼ੀ ਸਿੰਚਾਈ ਯੋਜਨਾ, ਸੋਇਲ ਹੈਲਥ ਕਾਰਡ ਯੋਜਨਾ, ਪਰੰਪਰਾਗਤ ਕ੍ਰਿਸ਼ੀ ਯੋਜਨਾ ਅਤੇ ਕੁਦਰਤੀ ਖੇਤੀ ਯੋਜਨਾ ਵਰਗੀਆਂ ਕਈ ਹੋਰ ਕਿਸਾਨਾਂ ਨੂੰ ਫਾਇਦਾ ਪਹੁੰਚਾਉਣ ਵਾਲੀਆਂ ਸਕੀਮਾਂ ਸ਼ੁਰੂ ਕੀਤੀਆਂ, ਜਿਨ੍ਹਾਂ ਬਾਰੇ ਕਾਂਗਰਸ ਨੇ ਕਦੇ ਸੋਚਿਆ ਵੀ ਨਹੀਂ ਹੋਣਾ। ਆਖਰੀ ਸਵਾਲ, ਜੇਕਰ ਕਿਸਾਨਾਂ ਲਈ ਸਭ ਤੋਂ ਵੱਧ ਫੈਸਲੇ ਤੇ ਫਸਲਾਂ ਦਾ ਭਾਅ ਮੋਦੀ ਸਰਕਾਰ ਦੌਰਾਨ ਮਿਲਿਆ ਤਾਂ ਫਿਰ ਕਿਸਾਨ ਵਿਰੋਧੀ ਕੌਣ ਹੋਇਆ? ਲੋੜ ਹੈ ਕਿਸਾਨਾਂ ਨੂੰ ਆਪਣਾ ਦੁਸ਼ਮਣ ਪਹਿਚਾਨਣ ਦੀ। ਲੋੜ ਹੈ ਕਿਸਾਨਾਂ ਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀਆਂ ਚਾਲਾਂ ਤੋਂ ਬਚਣ ਦੀ। ਲੋੜ ਹੈ ਕਿਸਾਨਾਂ ਨੂੰ ਮੋਦੀ ਸਰਕਾਰ ਤੇ ਭਰੋਸਾ ਜਤਾਉਣ ਦੀ। ਯਕੀਨਨ ਮੋਦੀ ਸਰਕਾਰ ਦੀ ਅਗਲੀ ਪਾਰੀ 'ਚ ਕਿਸਾਨਾਂ ਨੂੰ ਹੋਰ ਸਹੂਲਤਾਂ ਦਿੱਤੀਆਂ ਜਾਣਗੀਆਂ।
ਲੋੜ ਹੈ ਤੁਹਾਡੇ ਭਰੋਸੇ ਦੀ, ਕਿਉਂਕਿ ਮੋਦੀ ਜੀ ਦੀ ਅਗਵਾਈ ਵਾਲੀ ਸਰਕਾਰ ਦਾ ਇੱਕ ਹੀ ਮੰਤਵ ਹੈ, ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ।